ਸਾਡੇ ਸਤਿਕਾਰਯੋਗ ਸਰਦਾਰ ਕਰਮਜੀਤ ਸਿੰਘ ਜੀ ਗਰੇਵਾਲ ਸਾਹਿਬ ਔਰ ਸਰਪੰਚ ਸਾਹਿਬ ਬਲਵੀਰ ਸਿੰਘ ਜੀ ਬੁੱਢੇਵਾਲ ਜੀ ਆਇਆਂ ਨੂੰ।
ਆਗਿਆ ਪਈ ਅਕਾਲ ਕੀ, ਤਬੀ ਚੱਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੁਧ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੁਧ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲੱਕੜੀ ਕੋਟ ਨਾ ਆਵਈ ਸਾਈ ਸੱਚ ਰਹਿੰਦਾ, ਲੱਖ 84 ਵੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਜੀਤਿਆਂ ਨਹੀਂ ਮੰਗੇ ਮੰਦਾ, ਲੇਖਾ ਕੋਈ ਨਾ ਪੁੱਛਈ ਜਾਂ ਹਰ ਬਖਸ਼ੰਦਾ। ਆਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਬਿੰਦਾ, ਸਭੇ ਕਾਜ ਸਵਾਰੀਐ ਜਾਂ ਤੁਧ ਪਵੰਦਾ। ਲਾਜ ਰੱਖਦੀ, ਲਾਜ ਰੱਖਦੀ, ਲਾਜ ਰੱਖਦੀ ਮਾਲਕਾ ਮੇਰੀ, ਮੈਂ ਆਇਆ ਤੇਰੇ ਦਰ ਚੱਲ ਕੇ। ਲਾਜ ਮੈਂ ਦਾਤਿਆ ਤੇਰੀ, ਮੈਂ ਆਇਆ ਤੇਰੇ ਦਰ ਚੱਲ ਕੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਓਟ ਆਸਰਾ ਹੈ। ਗੁਰਬਾਣੀ ਦਾ ਫਰਮਾਨ ਹੈ, ਨੱਚਣ ਕੁੱਦਣ ਮਨ ਕਾ ਚਾਉ। ਮੇਰੇ ਮਾਲਕ, ਮੇਰਾ ਮੁਰਸ਼ਿਦ, ਮੇਰਾ ਰਹਿਬਰ, ਮੇਰਾ ਖੁਦਾ, ਮੇਰੇ ਅੱਲਾ ਨੇ ਰਹਿਮਤ ਕੀਤੀ ਹੈ। ਅੱਜ ਦਾ ਸਾਲਾਨਾ ਮੇਲਾ ਇਹਨਾਂ ਪੀਰਾਂ ਫਕੀਰਾਂ ਦੀ ਯਾਦ ਦੇ ਵਿੱਚ ਧੰਨ ਧੰਨ ਪੀਰ ਬਾਬਾ ਨਾਂਗੇ ਸ਼ਾਹ ਜੀ। ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਦੌਲਤ ਮੰਗਦਾ, ਕੋਈ ਸ਼ੌਹਰਤ ਮੰਗਦਾ, ਮੇਰਾ ਮਾਲਕ, ਮੇਰਾ ਮੁਰਸ਼ਿਦ ਸਾਰਿਆਂ ਦੀ ਹਾਜ਼ਰੀਆਂ ਦਰ ਪ੍ਰਵਾਨ ਕਰਦਾ ਹੈ, ਸਾਰਿਆਂ ਦੀਆਂ ਝੋਲੀਆਂ ਭਰਦਾ ਹੈ। ਦਰਬਾਰ ਦੇ ਨਾਂ ਤੇ ਜ਼ੋਰਦਾਰ ਇੱਕ ਬੇਨਤੀ ਹੈ ਕਿ ਮੈਂ ਮਾਲਵਾ ਟੀਵੀ ਦਾ, ਵਿਸ਼ੇਸ਼ ਤੌਰ ਤੇ ਜੀਤ ਸਾਊਂਡ ਦਾ, ਇਸ ਨਗਰ ਦਾ, ਨਗਰ ਪੰਚਾਇਤ ਦਾ, ਇਲਾਕੇ ਦਾ ਬਹੁਤ ਧੰਨਵਾਦ ਕਰਦਾ। ਤੁਸੀਂ ਮੈਨੂੰ ਬੁਲਾ ਕੇ ਮਾਣ ਕੀਤਾ ਤੇ ਮੇਰੀ ਰੱਬ ਵਰਗੀ ਰੂਹ ਬਲਵੀਰ ਸਰਪੰਚ, ਚੇਅਰਮੈਨ, ਕਹਾਂ ਐਮਐਲਏ ਸ਼ਾਇਦ ਬਣਾ ਦਾਂਗੇ, ਕੋਈ ਗੱਲ ਨਹੀਂ। ਕਰਮਜੀਤ ਕਿੱਦਾਂ, ਠੀਕ ਹੈ? ਜ਼ੋਰਦਾਰ ਤਾੜੀ ਆਪੋ ਆਪਣੇ ਨਾਂ ਤੇ ਲਾ ਦਿਓ। ਹਾਂ ਜੀਤ, ਮੈਨੂੰ ਮਾੜਾ ਜਿਹਾ ਦਵੇਂਗਾ? ਤੈਂ ਵੀ ਤਬਲਾ ਘਟਾ ਦੇ, ਗਿੱਬੀ ਬਣਾ ਮਾੜੀ ਜਿਹੀ, ਘਟਾ ਮਾੜਾ ਜਿਹਾ, ਮਾੜਾ ਜਿਹਾ, ਮਾੜੀ ਜਿਹੀ ਗੋਲ ਕਰ ਦੇ ਗਿੱਬੀ। ਹੈਲੋ, ਹਾਂ ਸਾਡੇ ਉਸਤਾਦ ਲੋਕ ਵੀ ਆ ਜਾ ਉਹਦੇ ਕੋਲ ਨੂੰ, ਸੁੱਖੇ ਦੇ ਡੈਡੀ ਸੰਗੀਤ ਦੇ ਵਿੱਚ ਬਹੁਤ ਵਧੀਆ ਘਰਾਣਾ ਵੀ, ਇਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰੀ। ਹੋਰ ਬਾਪੂ ਕਿੱਦਾਂ? ਦਿਨੋਂ ਦਿਨ ਨਿਖਰੀ ਜਾਂਦਾ ਲੱਗਦਾ, ਬੇਬੇ ਰੋਜ਼ ਦਹੀਂ ਖਿਲਾਉਂਦੀ ਹੈ ਨਾ। ਆਏ ਹਾਏ ਹਾਏ, ਦੇਖੋ ਗੱਲ ਕਿੱਡੀ ਹੈ। ਕਹਿੰਦਾ ਜੇ ਬੱਚੇ ਤੇਰੇ ਵਰਗੇ ਹੋਣ ਤਾਂ ਚਾਅ ਚੜ੍ਹ ਜਾਂਦਾ।